Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀਓ, ਆਪ ਜੀ ਦੇ ਚਰਨ ਕਮਲਾਂ ਪਾਸ ਸਦਾ ਨਮਸਕਾਰ ਹੈ। ਸੰਗਤ ਜੀਓ, ਜਿਹੜੀਆਂ ਸੰਗਤਾਂ ਜਪ ਤਪ ਕਰਦੀਆਂ ਨੇ, ਭਜਨ ਬੰਦਗੀ ਕਰਦੀਆਂ ਨੇ, ਪਰ ਕਾਫੀ ਸਮੇਂ ਤੋਂ ਇੰਜ ਕਰਨ ਦੇ ਬਾਅਦ ਵੀ ਉਹਨਾਂ ਦੀ ਕੋਈ ਅਵਸਥਾ ਨਹੀਂ ਬਣੀ, ਉਹਦੇ ਪਿੱਛੇ ਇੱਕ ਇਹ ਵੀ ਕਾਰਨ ਹੋ ਸਕਦਾ ਹੈ ਕਿ ਆਪਾਂ ਕ੍ਰੋਧ ਕਰਨੇ ਆ, ਮਾੜਾ ਬੋਲਦੇ ਹਾਂ। ਸੰਗਤ ਜੀਓ, ਇਹ ਕਾਰਜ ਕਰੇ ਪਿੱਛੇ ਜਿਹੜਾ ਆਪਣਾ ਜਪ ਤਪ ਹੈ ਉਹ ਚਲਾ ਜਾਂਦਾ ਹੈ, ਆਪਾਂ ਖਾਲੀ ਰਹਿ ਜਾਂਦੇ ਹਾਂ। ਜੇ ਅਸੀਂ ਥੋੜ੍ਹੀ ਵੀ ਭਜਨ ਬੰਦਗੀ ਕਰਨੇ ਹਾਂ, ਪਰ ਜੇ ਸਾਡੀ ਉਹ ਕੀਤੀ ਹੋਈ ਸਾਰੀ ਭਜਨ ਬੰਦਗੀ ਜਮ੍ਹਾਂ ਹੁੰਦੀ ਹੈ, ਕਿਸੇ ਪਾਸੇ ਨਹੀਂ ਜਾਂਦੀ, ਹੌਲੀ ਹੌਲੀ ਕਰਕੇ ਉਹ ਇੱਕ ਬਹੁਤ ਵੱਡਾ ਭੰਡਾਰ ਬਣ ਜਾਂਦੀ ਹੈ। ਪਰ ਜੇ ਅਸੀਂ ਬਹੁਤ ਬੰਦਗੀ ਕਰਾਂਗੇ, ਹਰ ਰੋਜ਼ ਬੰਦਗੀ ਕਰਾਂਗੇ, ਪਰ ਉਹ ਸਾਡੇ ਕੋਲ ਨਾ ਰਵੇ ਤੇ ਟੁਰ ਜਾਵੇ, ਅਸੀਂ ਕਿਸੇ ਨੂੰ ਮਾੜਾ ਬੋਲੇ ਹਾਂ, ਕਿਸੇ ਨੂੰ ਬਦਦੁਆ ਦੇ ਦਿੱਤੀ, ਗੁੱਸੇ ਵਿੱਚ ਮਾੜੇ ਬਚਨ ਬੋਲ ਦਿੱਤੇ, ਕ੍ਰੋਧ ਕਰ ਲਿਆ, ਉਹ ਸਾਰਾ ਜਪ ਤਪ ਟੁਰ ਜਾਂਦਾ ਹੈ, ਚਲਾ ਜਾਂਦਾ ਹੈ, ਆਪਾਂ ਖਾਲੀ ਰਹਿ ਜਾਂਦੇ ਹਾਂ। ਸੋ ਸੰਗਤ ਜੀਓ, ਇਹ ਇੱਕ ਤਾਲਾ ਬਣ ਜਾਂਦਾ ਹੈ ਜੇ ਆਪਾਂ ਜਪ ਤਪ ਕਰੇ ਪਿੱਛੋਂ ਗੁੱਸਾ ਨਾ ਕਰੀਏ, ਕਿਸੇ ਨੂੰ ਮਾੜਾ ਨਾ ਬੋਲੀਏ, ਆਪਾਂ ਜੋ ਬੰਦਗੀ ਕਰੀਏ ਉਹ ਸਾਡੀ ਜਮ੍ਹਾਂ ਹੋਵੇ। ਇਸ ਵਾਸਤੇ ਸਾਨੂੰ ਆਪਣੇ ਜਿਹਵਾ ਤੇ ਆਪਣੇ ਕ੍ਰੋਧ ਤੇ ਥੋੜ੍ਹਾ ਨਿਯੰਤਰਣ ਕਰਨਾ ਚਾਹੀਦਾ ਹੈ, ਤਾਂ ਜੋ ਆਪਣਾ ਜੋ ਵੀ ਕਮਾਈ ਹੈ ਸਾਡੇ ਕੋਲ ਜਮ੍ਹਾਂ ਰਵੇ ਤੇ ਹੌਲੀ ਹੌਲੀ ਟੁਰਦਿਆਂ ਟੁਰਦਿਆਂ ਪਰਮਾਤਮਾ ਸਾਡੀ ਕੋਈ ਅਵਸਥਾ ਬਣਾਵੇ, ਆਪਣੇ ਦਰ ਦੇ ਲਾਇਕ ਕਰ ਲੈਣ। ਸੋ ਸੰਗਤ ਜੀਓ, ਆਪ ਜੀ ਨੂੰ ਵੀ ਜੇ ਐਵੇਂ ਕਾਫੀ ਸਮਾਂ ਹੋ ਗਿਆ ਹੈ ਤੇ ਇਸ ਗੱਲ ਤੇ ਆਪਾਂ ਝਾਤੀ ਮਾਰੀਏ, ਵਿੱਚ ਦਾਸ ਵੀ ਸ਼ਾਮਲ ਹੈ ਕਿ ਕਿਤੇ ਅਸੀਂ ਆਪਾਂ ਬੰਦਗੀ ਦੇ ਨਾਲ ਨਾਲ ਗੁੱਸਾ ਜਾਂ ਮਾੜੇ ਬਚਨ ਤੇ ਨਹੀਂ ਬੋਲਦੇ, ਜਿਹਦੇ ਕਰਕੇ ਆਪਾਂ ਫਿਰ ਖਾਲੀ ਰਹਿ ਜਾਂਦੇ ਹਾਂ। ਸੋ ਸੰਗਤ ਜੀਓ, ਅੱਗੋਂ ਵਾਸਤੇ ਆਪਾਂ ਇਸ ਗੱਲ ਦਾ ਵਿਚਾਰ ਕਰੀਏ, ਧਿਆਨ ਰੱਖੀਏ ਕਿ ਜੋ ਵੀ ਆਪਾਂ ਬੋਲਣਾ ਹੈ ਉਹ ਭਲਾ ਬੋਲਣਾ ਹੈ, ਗੁੱਸਾ ਨਹੀਂ ਕਰਨਾ, ਕ੍ਰੋਧ ਨਹੀਂ ਕਰਨਾ, ਕਿਉਂਕਿ ਕ੍ਰੋਧ ਜਪ ਤਪ ਖਾ ਜਾਂਦਾ ਹੈ, ਜਿਵੇਂ ਮਹਾਂਪੁਰਸ਼ ਦੱਸਿਆ ਕਰਦੇ ਨੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।